ਸੋਚਦੇ ਪੈਰਾਂ ਰਾਂਗੇ ਢੋਕੇ ਜੋ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਭੀਮਲਾਓ ਅੰਬੇਦਕਰ ਸਾਹਿਬ ਜੀ ਦੀ ਵਤਨ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਅੱਜ ਪੂਰੇ ਪੰਜਾਬ ਦੇ ਅੰਦਰ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਜਿਹੜਾ ਰੋਸ ਪ੍ਰਦਰਸ਼ਨ ਜਾਹਰ ਕੀਤਾ ਜਾ ਰਿਹਾ ਆ ਉਸ ਵਿੱਚ ਵਿਅਕਤੀ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਉਸ ਤੇ ਐਨਐਸਏ ਲੱਗਣਾ ਚਾਹੀਦਾ ਆ ਉਹਦੀ ਜਾਂਚ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜਿਹੜੇ ਪ੍ਰਸ਼ਾਸਨ ਨੇ ਕੋਈ ਅਨਗੈਲੀ ਵਰਤੀ ਤੇ ਇਹਦਾ ਜਿਹੜਾ ਖਮਿਆਜਾ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹਦਾ ਭੁਗਤਣਾ ਪਏਗਾ ਜਿਨ੍ਹਾਂ ਦੇ ਮਾਸਟਰਮਾਈਂਡ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਨਹੀਂ ਤਾਂ ਆਉਣ ਵਾਲੇ ਸਮੇਂ ਜਿਹੜਾ ਇਹ ਸੰਘਰਸ਼ ਇਸ ਤੋਂ ਹੋਰ ਤਿੱਖਾ ਕੀਤਾ ਜਾਏਗਾ ਦੀ ਸੋਚ ਤੇ ਕਹਾਂਗੇ ਧੋਕੇ ਜੈਪੀ ਜੈ ਮਹਾਪਰ ਜੈਪੀ ਜੈ ਮਹਾਪਰ ਜੈਪੀ ਜੈ ਮਹਾਪਰ ਜਿਹੜੇ ਅੰਬੇਦਕਰ ਸਾਹਿਬ ਦੀ ਵਿਚਾਰਧਾਰਾ ਨੂੰ ਦਿੱਤੇ ਚੱਲਣ ਵਾਲੇ ਲੋਕ ਉਹ ਰੋਜ਼ ਜਿਹੜਾ ਪ੍ਰਗਟ ਕਰ ਰਹੇ ਆ ਰੋੜਾਂ ਦੇ ਉੱਤੇ ਆ ਕੇ ਸੜਕਾਂ ਦੇ ਵਿੱਚ ਆ ਕੇ ਚੌਂਕਾਂ ਦੇ ਵਿੱਚ ਆ ਕੇ ਉਸ ਰੋਸ ਕਰਨ ਦਾ मकसद है कि दलित भाईचारा रहा लेकिन सत्ता का कोई भी काबज नहीं बड़ी राजनीति खेली गई थी जो तो चन्नी मुख्यमंत्री बनिया और चनी साहब चलो ਉਹ ਮੁੱਖ ਮੰਤਰੀ ਥੋੜੇ ਸਮੇਂ ਲਈ ਨੇ ਪਰ ਅਤਰਾਜ ਬੜਾ ਸਾਰਿਆਂ ਨੂੰ ਦੁਬਾਰਾ ਕਿਤੇ ਚੰਨੀ ਨਾ ਆ ਜਵੇ ਕਿਤੇ ਦਲਿਤਾਂ ਦਾ ਸੀਐਮ ਫੇਰ ਨਾ ਬਣ ਜਾਏ ਜਿਹਨਾਂ ਨੂੰ ਪਤਾ ਸੀ ਵੀ 34% ਵੋਟ ਆ ਤੇ ਬੜੇ ਲਾਰੇ ਲਾਏਗਾ ਅਸੀਂ ਜਿਹੜਾ ਜਿੱਕਤੀ ਸੀਐਮ ਦਲਿਤ ਭਾਈਚਾਰੇ ਚ ਲਮਾ ਲਈ ਅਜੇ ਤੱਕ ਜਿੱਕਤੀ ਸੀਐਮ ਬਣਿਆ ਨਹੀਂ ਬਣਿਆ ਜਦੋਂ ਉਹਨਾਂ ਨੇ ਦੇਖਿਆ ਵੀ ਸੀਐਮ ਇੱਕ ਦੰਦਲਾ ਤਬਾ ਜੇ ਫੇ ਡਿਪਟੀ ਸੀਐਮ ਵਾਲਾ ਜਿਹੜੀ ਟਵਲੀ ਬੰਦ ਕਰ ਦਿੱਤੀ ਤੇ ਉਹਨਾਂ ਨੇ ਮਨ ਬਣਾ ਲਿਆ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਹਟਾਇਆ ਗੱਲ ਚੰਨੀ ਦੀ ਨਹੀਂ ਸੀ ਗੱਲ ਇਹ ਸੀ ਉਹ ਦਲਤ ਸੀ ਉਹਨਾਂ ਨੂੰ ਇਹ ਦੇਖਿਆ ਦਲ ਗਿਆ ਇਹ ਪੰਜਾਬ ਦੇ ਉੱਤੇ ਕਾਬਜ਼ ਕਿਉਂ ਆ ਇਹ ਪੰਜਾਬ ਦਾ ਮੁੱਖ ਮੰਤਰੀ ਕਿਉਂ ਆ ਜੇ ਅੱਜ ਸਾਡਾ ਕੋਈ ਡਾਕਟਰ ਇੰਜੀਨੀਅਰ ਜਾਂ ਆਈਐਸ ਆਈਪੀਐਸ ਵੀ ਆ ਉਹਦੇ ਤੇ ਵੀ ਇਤਰਾਜ਼ ਕਰਦੇ ਕਹਿੰਦੇ ਰਾਖਵਾ ਕਰਨ ਦਾ ਬਣੇ ਆ ਗੱਲ ਇਹ ਆ ਵੀ ਇਹ ਮੰਨੂਵਾਦੀ ਸੋਚ ਅੱਜ ਵੀ ਦਿੰਦਾ ਆ ਚਾਹੇ ਮਨੂ ਸਮਰਤੀ ਭੀਮਰਾਵ ਅੰਬੇਡਕਰ ਨੇ ਸਾਹਮਣੇ ਸਾੜ ਦਿੱਤੀ ਸੀ ਉਹ ਭਾਰਤ ਦੇ ਅੰਦਰ ਬੈਨ ਕਰ ਦਿੱਤੀ ਗਈ ਵੀ ਮਨੂ ਸਮਰਤੀ ਨੂੰ ਨਹੀਂ ਮੰਨਤਾ ਦਿੱਤੀ ਜਾਏਗੀ ਇਹ ਕੋਈ ਧਰਮ ਗ੍ਰੰਥ ਪੂਜਣ ਯੋਗ ਨਹੀਂ ਹੈ ਲੇਕਿਨ ਉਹ ਸੋਚ ਨੂੰ ਕਿੱਦਾਂ ਖਤਮ ਕਰਨਾ ਆ ਸਮਾਨਤਾ ਦੀ ਲੜਾਈ ਦੇ ਵਿੱਚ ਆ ਕੇ ਰਾ ਸੱਤਾ ਦੀ ਹੈ ਲੜਾਈ ਦੇ ਵਿੱਚ ਆ ਕੇ ਵੀ ਧਾਰਮਿਕ ਤੌਰ ਤੇ ਵੀ ਅਸੀਂ ਆਜ਼ਾਦੀ ਮੰਗਾਂਗੇ ਸਮਾਜਿਕ ਤੌਰ ਤੇ ਵੀ ਆਰਥਿਕ ਤੌਰ ਤੇ ਵੀ ਔਰ ਰਾਜਨੀਤਿਕ ਤੌਰ ਤੇ ਜੈਪੀ ਜੈਪਾ ਕਹਾਂ ਜਾਗੇ ਠੋਕੇ ਬਾਬਾ ਸਾਹਿਬ ਕਾਜੀ ਸੋਚਦੇ ਕਹਾਂ ਜਾਗੇ ਠੋਕੇ ਜੈਪੀ ਜੈਪਾ ਜੈਪੀ ਜੈਪਾ ਜੈਪੀ ਜੈਪਾ ਅੱਜ ਜੋ ਦਲਿਤ ਭਾਈਚਾਰੇ ਨੇ ਅੱਜ ਆਪਣਾ ਰੋਜ਼ ਜ਼ਾਹਰ ਕੀਤਾ ਧਰਨਾ ਪ੍ਰਦਰਸ਼ਨ ਕੀਤਾ ਕਿਉਂਕਿ ਤੁਸੀਂ ਸਭ ਜਾਣਦੇ ਹੋ 26 ਜਨਵਰੀ ਵਾਲੇ ਦਿਨ ਜੋ ਅੰਮ੍ਰਿਤਸਰ ਦੇ ਵਿੱਚ 바ਵਾ ਸਾਹਿਬ ਭੀਮrao ਅੰਬੇਦਕਰ ਸਾਹਿਬ ਜੀ ਦੀ ਵਤਨ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਅੱਜ ਪੂਰੇ ਪੰਜਾਬ ਦੇ ਅੰਦਰ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਜਿਹੜਾ ਰੋਸ ਪ੍ਰਦਰਸ਼ਨ ਜਾਹਰ ਕੀਤਾ ਜਾ ਰਿਹਾ ਆ ਔਰ ਜਿਹੜਾ ਦਲਿਤ ਭਾਈਚਾਰਾ ਇਹੀ ਸਰਕਾਰ ਤੋਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੀਆਂ ਏਜੰਸੀਆਂ ਤੋਂ ਮੰਗ ਕਰਦਾ ਆ ਵੀ ਜਿਹੜਾ ਉਸ ਵਿਅਕਤੀ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਉਸ ਤੇ ਐਨਐਸਏ ਲੱਗਣਾ ਚਾਹੀਦਾ ਆ ਔਰ ਜਿਹੜੇ ਇਹਦੇ ਬਿਹਾਈਂਡ ਜਿਹੜੇ ਵਿਅਕਤੀਆਂ ਦਾ ਜਿਹੜੇ ਮਾਸਟਰਮਾਈਂਡ ਆ ਉਹਨਾਂ ਉੱਤੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਜੇ ਇੱਕ ਹਫ਼ਤੇ ਦੇ ਅੰਦਰ ਅੰਦਰ ਉਸ ਵਿਅਕਤੀ ਦੀ ਜੋ ਪਿੱਛੇ ਉਹਦੇ ਸੰਗਠਨਾਂ ਦਾ ਹੱਥ ਹੈ ਉਹਦੀ ਜਾਂਚ ਉਹਦੀ ਜਾਂਚ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜਿਹੜੇ ਪ੍ਰਸ਼ਾਸਨ ਨੇ ਕੋਈ ਅੰਗੈਲੀ ਵਰਤੀ ਤੇ ਇਹਦਾ ਜਿਹੜਾ ਖਮਿਆਜਾ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹਦਾ ਭੁਗਤਣਾ ਪਏਗਾ ਕਿਉਂਕਿ ਇਹ ਸੋਚੀ ਸਮਝੀ ਸਾਜ਼ਿਸ਼ ਤਹਿਤੀ 26 ਜਨਵਰੀ ਵਾਲੇ ਦਿਨ ਭਾਰਤ ਦੇ ਸੰਵਿਧਾਨ ਦੀ ਪ੍ਰਤੀਮਾ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ 바ਵਾ ਸਾਹਿਬ ਅੰਬੇਡਕਰ ਦੇ ਵੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਔਰ ਇਹ ਬਹੁਤ ਮੰਦ ਭਾਗੀ ਘਟਨਾ ਆ ਔਰ ਅੱਜ ਪੂਰੇ Dalit ਭਾਈਚਾਰੇ ਦੇ ਅੰਦਰ ਰੋਸ ਆ ਔਰ ਇਹਦੀ ਜਲ ਤੋਂ ਜਲਦ ਜਾਂਚ ਕਰਕੇ ਜਿਹੜੇ ਇਹਦੇ ਪਿੱਛੇ ਹੋਰ ਵੀ ਦੋਚੀ ਆ ਜਿਹਨਾਂ ਦੇ ਮਾਸਟਰਮਾਈਂਡ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਨਹੀਂ ਤਾਂ ਆਉਣ ਵਾਲੇ ਸਮੇਂ ਜਿਹੜਾ ਇਹ ਸੰਘਰਸ਼ ਇਸ ਤੋਂ ਹੋਰ ਤਿੱਖਾ ਕੀਤਾ ਜਾਏਗਾ ਜੈ ਭੀਮ ਜੈ ਭਰਾ